ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਭੈਣੋ ਕੈਮਰਿਕ cotton ਦੇ ਸੂਟ ਦਿਖਾਵਾਂਗੇ। ਪਹਿਲਾਂ ਸ਼ਿਫੋਨ ਦਾ ਦੁਪੱਟਾ ਹੋਏਗਾ, ਬਹੁਤ ਸੋਹਣੇ ਟਾਈ ਡਾਈ ਚ ਆ। ਨੈਕਸਟ ਆ ਮਸਲੀਨ cotton ਦੇ ਆ, ਚੈੱਕ ਕਰੋ, ਬਹੁਤ ਸੋਹਣੇ ਡਾਟਸ ਵਾਲੇ ਆ। ਨੈਕਸਟ ਆਹ cotton ਫੈਬਰਿਕ ਵਾਲੇ ਸੂਟ ਹੋਣਗੇ, ਨੈਕ ਵਰਕ ਵਾਲੇ ਹੋਣਗੇ। ਇਹਨਾਂ ਦਾ ਜਿਹੜਾ ਫੈਬਰਿਕ ਆ ਬਹੁਤ ਵਧੀਆ ਰਹੇਗਾ, ਕੁਆਲਿਟੀ ਫੈਬਰਿਕ ਦੀ ਬਹੁਤ ਹੀ ਜ਼ਿਆਦਾ ਵਧੀਆ ਹੋਏਗੀ, ਸੌਫਟ ਜਿਹਾ ਫੈਬਰਿਕ ਹੋਏਗਾ। ਵੇਅਰ ਕੀਤਾ ਹੋਇਆ ਤੁਹਾਨੂੰ ਪਤਾ ਨਹੀਂ ਲੱਗੇਗਾ ਕਿ ਤੁਸੀਂ ਵੇਅਰ ਕੀਤਾ ਸੂਟ, ਇੰਨਾ ਕੁ ਸੌਫਟ ਫੈਬਰਿਕ ਆ। ਬਹੁਤ ਵਧੀਆ ਫੈਬਰਿਕ ਆ, ਕਲਰ ਕੰਟਰਾਸਟ ਬਹੁਤ ਅੱਛੇ ਆ ਜੀ। ਠੀਕ ਹੈ ਜੀ, ਤੁਸੀਂ ਤੁਹਾਨੂੰ ਜਿਹੜਾ ਪਸੰਦ ਆਉਂਦਾ ਕਲਰ ਚੈੱਕ ਕਰੋ, ਪਿਓਰ cotton ਦੇ ਵਿੱਚ ਹੋਣਗੇ। ਨੈਕਸਟ ਆਹ ਵਾਲੇ ਵੀ ਪਿਓਰ cotton 'ਚ ਹੀ ਹੋਣਗੇ ਜੀ। ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ ਕਲਰ ਕਲੈਕਸ਼ਨ ਆ, ਚੈੱਕ ਕਰੀ ਚਲੋ। ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ ਆ, ਡਿਜ਼ਾਈਨ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਬਹੁਤ ਸੋਹਣੇ ਰੰਗ ਡਿਜ਼ਾਈਨ ਆ, ਬਹੁਤ ਸੋਹਣੇ ਪ੍ਰਿੰਟ ਆ ਜੀ। ਡੇਲੀ ਕੋਸ਼ਿਸ਼ ਕਰੀਦੀ ਹੈ ਕਿ ਨਵੀਂ ਤੋਂ ਨਵੀਂ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਈਏ, ਨਵੇਂ ਤੋਂ ਨਵੇਂ ਪ੍ਰਿੰਟ ਡਿਜ਼ਾਈਨ ਸਭ ਤੋਂ ਵੱਖਰੇ ਲੈ ਕੇ ਆਈਏ। ਠੀਕ ਹੈ ਜੀ। ਨੈਕਸਟ ਆ ਸ਼ਰਟ ਤੇ ਚਿਕਨ ਵਰਕ ਹੋਏਗਾ ਭੈਣੋ। ਨੈਕਸਟ ਆ ਮਸਲੀਨ cotton ਦੇ ਵਿੱਚ ਚਾਰ ਸੂਟ ਅਵੇਲੇਬਲ ਹੈ। ਨੈਕਸਟ ਆ ਵਾਲੇ ਵੀ ਮਸਲੀਨ cotton ਦੇ ਫੈਬਰਿਕ 'ਚ ਲੈ ਕੇ ਆਏ, ਪਹਿਲਾਂ ਜੋਰਜੱਟ 'ਚ ਲੈ ਕੇ ਆਏ ਸੀ, ਹੁਣ ਮਸਲੀਨ 'ਚ ਇਹਦਾ ਵਰਕ ਆਇਆ ਹੈ ਜੀ। ਨੈਕਸਟ ਆ ਚਨੌਨ ਦਾ ਫੈਬਰਿਕ ਰਹੇਗਾ ਜੀ, ਚਨੌਨ ਚ ਆਲ ਓਵਰ ਸੂਟ ਹੋਏਗਾ। ਨੈਕਸਟ ਆ ਗ੍ਰੀਨ ਸ਼ੇਡ ਵਾਲਾ ਸ਼ਿਮਰ ਦੇ ਵਿੱਚ ਰਹੇਗਾ ਜੀ, ਬਾਟਮ ਵਰਕ ਹੋਏਗਾ, ਬਾਜ਼ੂ ਵਰਕ ਹੋਏਗਾ। ਨੈਕਸਟ ਆ ਜੋਰਜੱਟ ਦੇ ਵਿੱਚ ਸੂਟ ਹੋਏਗਾ, ਆਲ ਓਵਰ ਸੂਟ ਰਹੇਗਾ, ਨਾਲ ਦੁਪੱਟਾ ਵੀ ਜੋਰਜੱਟ ਦਾ ਹੀ ਹੋਏਗਾ। ਬਹੁਤ ਸੋਹਣੇ ਇਹਦੇ ਵਿੱਚ ਵੀ ਰੰਗ ਹੈ ਜੀ। ਨੈਕਸਟ ਹੈ ਪਿਓਰ ਕੈਮਰਿਕ cotton ਦਾ ਸੂਟ ਰਹੇਗਾ, ਨਾਲ ਕੋਟਾ ਚੈੱਕ ਦਾ ਦੁਪੱਟਾ ਹੋਏਗਾ। ਬਹੁਤ ਸੋਹਣਾ ਇਹ ਵੀ ਇਹ ਫੈਬਰਿਕ ਰਹੇਗਾ ਜੀ, ਬਾਟਮ ਚਿਕਨ ਦੀ ਹੋਏਗੀ। ਨੈਕਸਟ ਆ ਪਿਓਰ ਸ਼ਿਮਰ ਦੇ ਵਿੱਚ ਸੂਟ ਹੋਏਗਾ, ਬਹੁਤ ਹੀ ਵਧੀਆ ਇਹ ਵੀ ਸੂਟ ਹੋਣਗੇ। ਨੈਕਸਟ ਆ ਬਰਬਰੀ ਦੇ ਵਿੱਚ ਆਪਣੇ ਕੋਲ ਪਲੇਨ ਫੈਬਰਿਕ ਅਵੇਲੇਬਲ ਆ। ਜਿਨ੍ਹਾਂ ਭੈਣਾਂ ਨੇ ਹੈਂਡ ਵਰਕ ਕਰਵਾਉਣਾ ਹੈ, ਮਸ਼ੀਨ ਵਰਕ ਕਰਵਾਉਣਾ ਹੈ ਤੇ ਵਰਕ ਕਰਵਾ ਸਕਦੇ ਹੋ। ਅਗਰ ਤੁਸੀਂ ਪਲੇਨ ਫੈਬਰਿਕ ਬਾਏ ਕਰਨਾ, ਉਹ ਵੀ ਕਰ ਸਕਦੇ ਹੋ ਜੀ। ਨੈਕਸਟ ਭੈਣੋ ਚੈੱਕ ਕਰੀ ਚਲੋ, ਬਹੁਤ ਸੋਹਣੇ ਵਰਕ ਵਾਲੇ ਆ ਗਏ। ਨੈਕਸਟ ਆ cotton ਦੇ ਵਿੱਚ ਆ ਗਏ ਜੀ, ਮਸਲੀਨ ਦਾ ਨਾਲ ਦੁਪੱਟਾ ਰਹੇਗਾ, ਦੁਪੱਟੇ ਦੇ ਫੋਰ ਸਾਈਡ ਲੈਸ਼ ਲੱਗੀ ਹੋਏਗੀ ਤੇ cotton ਦਾ ਸੂਟ ਰਹੇਗਾ। ਨੈਕਸਟ ਆ ਕਰੇਪ ਵਿੱਚ ਹੋਣਗੇ ਸੂਟ, ਨਾਲ ਚਿਨੌਨ ਦਾ ਦੁਪੱਟਾ ਰਹੇਗਾ। ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਬਣਿਆ ਹੋਇਆ, ਨੈਚੁਰਲ ਕਰੇਪ ਦਾ ਸੂਟ ਰਹੇਗਾ ਜੀ। ਇਹਦੇ ਵਿੱਚ ਦੋ ਡਿਜ਼ਾਈਨ ਆ, ਪਹਿਲਾਂ ਉਹ ਸੀਗਾ, ਇੱਕ ਆਹ ਵਾਲਾ ਡਿਜ਼ਾਈਨ ਹੈ ਜੀ। ਨੈਕਸਟ ਆਹ ਵਾਲਾ ਵੀ ਕਰੇਪ ਵਿੱਚ ਹੀ ਰਹੇਗਾ ਜੀ, ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ। ਨੈਕਸਟ ਆ ਜੋਰਜੱਟ ਵਿੱਚ ਬਣਿਆ ਜੀ। ਨੈਕਸਟ ਆ ਮਸਲੀਨ ਦਾ ਸੂਟ ਰਹੇਗਾ ਜੀ, ਇਹ ਬਹੁਤ ਹੀ ਡਿਜ਼ਾਈਨ ਚੱਲਦਾ ਹੈ, ਬਹੁਤ ਹੀ ਸੇਲ ਹੁੰਦਾ ਡਿਜ਼ਾਈਨ। ਨੈਕਸਟ ਆ ਜੋਰਜੱਟ ਦੇ ਵਿੱਚ ਆਇਆ ਸੂਟ ਜੀ, ਬਹੁਤ ਹੀ ਇਹਨਾਂ ਸੂਟਾਂ ਦੀ ਵੀ ਡਿਮਾਂਡ ਆ ਜੀ। ਨੈਕਸਟ ਆਹ ਵਾਲਾ cotton ਫੈਬਰਿਕ ਰਹੇਗਾ, ਚਿਕਨ ਦੀ ਬਾਟਮ ਰਹੇਗੀ ਨਾਲ। ਵਿਦਆਊਟ ਦੁਪੱਟਾ ਵੀ ਲੈ ਕੇ ਆਏ ਹਾਂ ਤੇ ਦੁਪੱਟੇ ਦੇ ਨਾਲ ਵੀ ਲੈ ਕੇ ਆਏ ਹਾਂ, ਤੁਸੀਂ ਜਿਹੜਾ ਬਾਏ ਕਰਨਾ ਹੈ ਕਰ ਸਕਦੇ ਹੋ। ਨੈਕਸਟ ਆਹ ਵਾਲਾ ਸੌਫਟ ਬਰਬਰੀ ਦੀ ਸ਼ਰਟ ਰਹੇਗੀ, ਸਿਲਕ ਦੀ ਬਾਟਮ ਰਹੇਗੀ, ਮਸਲੀਨ ਟਾਈ ਡਾਈ ਦਾ ਨਾਲ ਦੁਪੱਟਾ ਰਹੇਗਾ ਇਹਦੇ।
ਨੈਕਸਟ ਆਹ ਵਾਲੇ ਵੀ ਕੈਮਰਿਕ cotton ਦੇ ਸੂਟ ਹੋਣਗੇ, ਆਲ ਓਵਰ ਸੂਟ ਰਹੇਗਾ, ਨਾਲ ਮਸਲੀਨ ਦਾ ਦੁਪੱਟਾ ਰਹੇਗਾ ਜੀ। ਚੈੱਕ ਕਰੋ ਦੁਪੱਟਾ ਕਿੰਨਾ ਸੋਹਣਾ ਬਣਿਆ ਹੋਇਆ, ਪੈਚ ਵਰਕ ਲੱਗਾ ਹੋਇਆ ਜੀ, ਗੋਟਾ ਪੱਤੀ ਦੀਆਂ ਲਾਈਨਸ ਦਿੱਤੀਆਂ ਹੋਈਆਂ। ਬਹੁਤ ਸੋਹਣੇ ਕਲਰ ਕਲੈਕਸ਼ਨ ਇਹਦੇ ਵਿੱਚ ਵੀ ਹੈਗੇ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਸ਼ੇਡ ਅਵੇਲੇਬਲ ਆ। ਨੈਕਸਟ ਆ ਵੀ ਕੈਮਰਿਕ cotton 'ਚ ਸੂਟ ਰਹੇਗਾ ਜੀ। ਨੈਕਸਟ ਆ ਦੁਪੱਟਿਆਂ ਦੇ ਨਾਲ ਆ, ਪਹਿਲਾਂ ਦੁਪੱਟਿਆਂ ਦੇ ਵਿਦਆਊਟ ਦੁਪੱਟਾ ਵੀ ਦਿਖਾਇਆ ਤੁਹਾਨੂੰ, ਹੁਣ ਇਹ ਦੁਪੱਟਿਆਂ ਦੇ ਨਾਲ ਟਾਈ ਐਂਡ ਡਾਈ ਦੇ ਨਾਲ ਦੁਪੱਟਾ ਰੱਖਿਆ ਹੈ। ਅਗਰ ਤੁਸੀਂ ਭੈਣੋ ਦੁਪੱਟੇ ਨਾਲ ਬਾਏ ਕਰਨਾ, ਦੁਪੱਟੇ ਨਾਲ ਵੀ ਕਰ ਸਕਦੇ ਹੋ, ਵਿਦਆਊਟ ਕਰਨਾ ਦੁਪੱਟਾ ਵਿਦਆਊਟ ਵੀ ਲੈ ਸਕਦੇ ਹੋ। ਨੈਕਸਟ ਆਹ ਵਾਲਾ ਜੋਰਜੱਟ ਦਾ ਸੂਟ ਰਹੇਗਾ, ਨਾਲ ਬਰਬਰੀ ਜੋਰਜੱਟ ਦਾ ਦੁਪੱਟਾ ਰਹੇਗਾ। ਨੈਕਸਟ ਆਹ ਵਾਲਾ ਵੀ ਬਹੁਤ ਸੋਹਣਾ ਹੈ, cotton ਦੇ ਵਿੱਚ ਫੈਬਰਿਕ ਸੂਟ ਅਵੇਲੇਬਲ ਆ। ਪ੍ਰਾਈਸ ਬਹੁਤ ਰੀਜ਼ਨੇਬਲ ਰਹੇਗਾ ਇਹਨਾਂ ਦਾ, ਬਹੁਤ ਹੀ ਘੱਟ ਪ੍ਰਾਈਸ 'ਚ ਅਵੇਲੇਬਲ ਆ। ਕਾਫੀ ਡਿਜ਼ਾਈਨ ਕਲਰ ਕਲੈਕਸ਼ਨ ਹੈਗੀ ਹੈ। ਨੈਕਸਟ ਆ ਡਿਜ਼ਾਈਨ ਆ ਗਿਆ। ਨੈਕਸਟ ਆਹ ਵਾਲੇ ਆਲ ਓਵਰ ਮਸਲੀਨ cotton ਦੇ ਸੂਟ ਹੋਣਗੇ ਜੀ, ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ। ਨੈਕਸਟ ਆ ਬਰੋਕੇਟ ਵਿੱਚ ਸੂਟ ਅਵੇਲੇਬਲ ਆ। ਹੁਣ ਬਰੋਕੇਟ ਦੇ ਵਿੱਚ ਵੀ ਸੂਟ ਜਿਹੜੇ ਆਉਣੇ ਸਟਾਰਟ ਹੋ ਗਏ ਆ, ਕਿਉਂਕਿ ਹੁਣ ਵਿੰਟਰ ਦੀ ਜਿਹੜੀ ਕਲੈਕਸ਼ਨ ਆਉਣੀ ਸ਼ੁਰੂ ਹੋ ਚੁੱਕੀ ਆ। ਨੈਕਸਟ ਆ ਚਨੌਨ ਸ਼ਿਫੋਨ ਦੇ ਵਿੱਚ ਸੂਟ ਹੋਏਗਾ, ਇਹ ਦੋ ਕਲਰ ਦੇ ਵਿੱਚ ਅਵੇਲੇਬਲ ਆ। ਇਹ ਸੂਟਾਂ ਦੀ ਡਿਮਾਂਡ ਜ਼ਿਆਦਾ ਬਟ ਕਲਰ ਬਹੁਤ ਘੱਟ ਆ ਰਹੇ ਆ ਜੀ ਇਹਨਾਂ ਦੇ, ਕਿਉਂਕਿ ਬਹੁਤ ਜਲਦੀ ਸੇਲ ਹੋ ਜਾਂਦੇ ਇਹ। ਨੈਕਸਟ ਆ ਸ਼ਿਮਰ ਦੇ ਵਿੱਚ ਆ ਗਏ ਜੀ। ਨੈਕਸਟ ਲਾਸਟ ਆ ਗਿਆ ਜੀ cotton ਫੈਬਰਿਕ। Thank.